ਇੱਕ ਹੋਰ ਤੀਰ ਖਿੱਚ ਕੇ ਖੱਬੇ ਪਾਸੇ ਛੱਡਿਆ। ਫਿਰ ਤਾਂ ਸੈਦ ਖਾਂ ਹੋਰ ਘਬਰਾ ਗਿਆ, ਕਹਿਣ ਲੱਗਾ, ਹਜੇ ਮੈਦਾਨੇ ਜੰਗ ਦਾ ਐਲਾਨ ਵੀ ਨਹੀਂ ਹੋਇਆ, ਗੁਰੂ ਗੋਬਿੰਦ ਸਿੰਘ ਜੀ ਤੀਰ ਤੇ ਤੀਰ ਚਲਾਈ ਜਾ ਰਹੇ ਹਨ। ਇਸ ਵਾਰ ਗੁਰੂ ਜੀ ਨੇ ਤੀਰ ਦੇ ਨਾਲ ਇੱਕ ਚਿੱਠੀ ਵੀ ਭੇਜੀ ਸੀ, ਜਿਸ ਵਿੱਚ ਉਹਨਾਂ ਨੇ ਲਿਖਿਆ ਸੀ, ਸੈਦ ਖਾਂ, ਤੂੰ 1000 ਫੌਜ ਲੈ ਕੇ ਸਾਡੇ ਉੱਤੇ ਚੜ੍ਹਾਈ ਕਰਨ ਆਇਆ ਏ। ਸੈਦ ਖਾਂ, ਮੈਂ ਤੇਰੇ ਤੋਂ 13 ਮੀਲ ਦੂਰ ਬੈਠਾ ਹਾਂ। ਪਹਿਲਾ ਤੀਰ ਮਾਰਿਆ ਜੋ ਤੇਰੀ ਮੰਜੀ ਦੇ ਸੱਜੇ ਪਾਵੇ ਨੂੰ ਲੱਗਿਆ, ਫਿਰ ਦੂਜਾ ਤੀਰ ਮਾਰਿਆ ਜੋ ਤੇਰੀ ਮੰਜੀ ਦੇ ਖੱਬੇ ਪਾਵੇ ਨੂੰ ਲੱਗਿਆ। ਸੈਦ ਖਾਂ, ਇੱਕ ਗੱਲ ਯਾਦ ਰੱਖੀਂ, ਜੇਕਰ ਇੰਨੀ ਦੂਰੋਂ ਮੈਨੂੰ ਤੇਰੀ ਮੰਜੀ ਦਾ ਪਾਵਾ ਦਿਸ ਗਿਆ ਤੇ ਫਿਰ ਦਿਸਦੀ ਤੇਰੀ ਛਾਤੀ ਵੀ ਆ, ਚਾਹੁੰਦਾ ਤਾਂ ਉੱਥੇ ਵੀ ਮਾਰ ਸਕਦਾ ਸੀ। ਜੇਕਰ ਹੁਣੇ ਮੈਂ ਤੇਰੀ ਛਾਤੀ 'ਚੋਂ ਤੀਰ ਮਾਰ ਦਿੰਦਾ ਤੇ ਤੇਰੀ 1000 ਫੌਜ ਕੀ ਕਰ ਸਕਦੀ ਸੀ। ਸੈਦ ਖਾਂ, ਹੁਣ ਮਰਜ਼ੀ ਤੇਰੀ ਆ, ਭਾਵੇਂ ਤੂੰ ਮੇਰੇ ਕੋਲ ਹੰਕਾਰ ਨਾਲ ਆ ਤੇ ਭਾਵੇਂ ਨੀਵਾਂ ਹੋ ਕੇ ਆ। ਇਹ guru nanak dev ji ਦਾ ਘਰ ਆ। guru nanak dev ji ਦੇ ਘਰ ਵਿੱਚ ਜਿਹੜਾ ਵੀ ਨੀਵਾਂ ਹੋ ਕੇ ਆਇਆ ਉਸ ਨੂੰ ਪਿਆਰ ਹੀ ਮਿਲਦਾ ਹੈ, ਔਰ ਜਿਹੜਾ ਹੰਕਾਰ ਨਾਲ ਆਉਂਦਾ ਹੈ ਉਸ ਦਾ ਨਾਸ਼ ਹੁੰਦਾ ਹੈ। ਹੁਣ ਮਰਜ਼ੀ ਤੇਰੀ ਹੈ, ਜੋ ਕਰਨਾ ਕਰ ਲੈ, ਅਸੀਂ ਤਿਆਰ ਬਰ ਤਿਆਰ ਹਾਂ। ਅਜਿਹੀ ਚਿੱਠੀ ਸੁਣ ਕੇ ਸੈਦ ਖਾਂ ਇੱਕਦਮ ਢਹਿ ਢੇਰੀ ਹੋ ਗਿਆ। ਮਨਸੂ ਸੋਚਣ ਲੱਗਾ, ਗੱਲ ਤੇ ਸਹੀ ਆ, ਜੇਕਰ ਗੁਰੂ ਜੀ ਨੇ ਛਾਤੀ 'ਚੋਂ ਤੀਰ ਮਾਰ ਦਿੱਤਾ ਹੁੰਦਾ ਤਾਂ ਮੇਰਾ ਤਾਂ ਕੰਮ ਇੱਥੇ ਹੀ ਹੋ ਜਾਣਾ ਸੀ। ਪਰ ਸੈਦ ਖਾਂ ਨੂੰ ਇੰਨਾ ਕੁਝ ਹੋਣ ਦੇ ਬਾਅਦ ਵੀ ਆਪਣੇ ਤੇ ਬੜਾ ਹੀ ਹੰਕਾਰ ਸੀ ਕਿ ਮੇਰੇ ਕੋਲ ਤਾਂ 1000 ਫੌਜ ਆ। ਅਗਲੇ ਦਿਨ ਆਪਣੀ ਫੌਜਾਂ ਨੂੰ ਲੈ ਕੇ ਉਸਨੇ ਅਨੰਦਪੁਰ ਸਾਹਿਬ ਚੜ੍ਹਾਈ ਕਰ ਦਿੱਤੀ। ਦੂਜੇ ਪਾਸੇ ਸਢੌਰੇ ਬੈਠੀ ਸੈਦ ਖਾਂ ਦੀ ਭੈਣ ਨਸੀਰਾਂ ਬਾਨੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅੱਗੇ ਲਗਾਤਾਰ ਅਰਦਾਸ ਕਰੀ ਜਾਂਦੀ, ਗੁਰੂ ਗੋਬਿੰਦ ਸਿੰਘ ਜੀ, ਮੇਰੇ ਭਰਾ ਨੂੰ ਤੁਹਾਡੇ ਬਾਰੇ ਕੋਈ ਇਲਮ ਨਹੀਂ ਕਿ ਤੁਸੀਂ ਕਿੰਨੀ ਵੱਡੀ ਸ਼ਕਤੀ ਹੋ, ਉਹ ਤੁਹਾਨੂੰ ਮਾਰਨ ਵਾਸਤੇ ਆ ਰਿਹਾ ਵਾ। ਮੇਰੀ ਤੁਹਾਡੇ ਚਰਨਾਂ ਵਿੱਚ ਅਰਦਾਸ ਆ ਕਿ ਉਸ ਨੂੰ ਤੁਸੀਂ ਮਾਰਿਓ ਨਾ, ਆਪਣੀ ਕਿਰਪਾ ਕਰਕੇ ਮੇਰੇ ਭਰਾ ਨੂੰ ਆਪਣੀ ਸ਼ਰਨ ਵਿੱਚ ਰੱਖ ਲੈਣਾ। ਇਸ ਤਰ੍ਹਾਂ ਨਜ਼ੀਰਾ ਵਾਰ-ਵਾਰ ਆਪਣੇ ਭਰਾ ਦੀ ਰੱਖਿਆ ਖਾਤਰ ਅਰਦਾਸਾਂ ਕਰੀ ਜਾਂਦੀ ਸੀ। ਦੂਜੇ ਪਾਸੇ 1000 ਦੀ ਫੌਜ ਦੇ ਨਾਲ ਯੁੱਧ ਸ਼ੁਰੂ ਹੋ ਗਿਆ। ਮੈਦਾਨੇ ਜੰਗ ਵਿੱਚ ਖੜਾ ਸੈਦ ਖਾਂ ਉਸ ਵੇਲੇ ਆਪਣੇ ਮਨ ਵਿੱਚ ਆਪਣੀ ਭੈਣ ਦੀ ਗੱਲ ਯਾਦ ਕਰਦਾ ਹੋਇਆ ਕਹਿੰਦਾ ਏ ਕਿ ਜੇ ਗੁਰੂ ਗੋਬਿੰਦ ਸਿੰਘ ਤੂੰ ਸੱਚਮੁੱਚ ਇੰਨਾ ਵੱਡਾ ਹੈ ਤਾਂ ਇੰਨਾ ਹੀ ਜਾਣੀ ਜਾਣ ਏ ਤੇ ਮੇਰੇ ਨਾਲ ਆ ਕੇ ਇਕੱਲਿਆਂ ਲੜਾਈ ਕਰੋ, ਇੰਨੀ ਸੈਨਾ ਆਪ ਕਿਉਂ ਮਰਵਾਈ ਜਾਂਦੀ ਹੋ? ਅਸਲ ਚੋਂ ਸੈਦ ਖਾਂ ਨੇ ਸੋਚਿਆ ਕਿ ਜਦ ਗੁਰੂ ਗੋਬਿੰਦ ਸਿੰਘ ਜੀ ਇਕੱਲੇ ਮੇਰੇ ਸਾਹਮਣੇ ਆਉਣਗੇ ਤਾਂ ਮੈਂ ਤਲਵਾਰ ਦੇ ਇੱਕੋ ਵਾਰ ਨਾਲ ਉਹਨਾਂ ਨੂੰ ਖਤਮ ਕਰ ਦੇਵਾਂਗਾ। ਪਰ ਉਸ ਹੰਕਾਰੀ ਨੂੰ ਇਹ ਨਹੀਂ ਸੀ ਪਤਾ ਕਿ ਰਗ ਰਗ ਦੀ ਜਾਣਨ ਵਾਲੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰਨ ਵਾਲਾ ਕੌਣ ਪੈਦਾ ਹੋ ਸਕਦਾ। ਅੰਤਰਯਾਮੀ।